ਜੀ ਸਾਰੇ ਜਣੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon Farm house। ਤੇ ਅੱਜ ਹੈਗੀ 17 ਤਰੀਕ, 12ਵਾਂ ਮਹੀਨਾ, ਤੇ ਆਪਾਂ ਜਾ ਰਹੇ ਸੀ ਅੱਜ ਸ਼ਾਪਿੰਗ ਕਰਨ ਵਾਸਤੇ। ਸਮਾਨ ਆਪਾਂ ਨੇ ਆਪਣਾ ਸਾਰਾ ਚੱਕ ਲਿਆ ਹੈ। ਪਹਿਲਾਂ ਆਪਾਂ ਜਾਵਾਂਗੇ ਦੀਦੀ ਕੋਲ। ਮੈਂ ਲਾਈਟ ਆਫ ਕਰ ਦਵਾਂ ਇੱਧਰਲੀ। ਤੇ ਸ਼ਾਇਦ ਗਗਨੀ ਦੀਦੀ ਵੀ ਆਣਗੇ। ਬਾਕੀ ਉਹਨਾਂ ਥੋੜੇ ਵਿਆਹ ਵਿਊਹ ਦੇ ਸਮਾਨ ਜਿਹਾ ਲੈਣਾ ਸੀ ਜਗਦੀਪ ਦੀਦੀ ਨੇ, ਤੇ ਹੋਰ ਅਸੀਂ ਨੇ ਵੀ ਥੋੜਾ ਬਹੁਤਾ ਸਮਾਨ ਜਿਹਾ ਲੈਣਾ ਸੀਗਾ। ਸੋ ਆਪਾਂ ਜਾ ਰਹੇ ਹਾਂ ਜੀ ਏਸੀ ਮਾਰਕੀਟ ਹੁਣ ਬਸ, ਹਨਾ ਅੰਮਾ? ਬਾਕੀ ਪਿਛਲੇ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ ਹਨਾ ਸਾਰੇ ਜਣਿਆਂ ਨੇ, ਬਹੁਤ ਕਮੈਂਟ ਆਏ ਸੋਹਣੇ ਸੋਹਣੇ, ਬਹੁਤ ਕਮੈਂਟ ਕਰਦੇ ਨੇ। ਕਦੇ ਨਾ ਬਹਿ ਕੇ ਨਾ, ਇੱਕ ਤਾਂ ਫਿਰ ਟਾਈਮ ਜਿਹਾ ਨਹੀਂ ਲੱਗਦਾ, ਕਦੇ ਆਹ ਕਰ ਲਿਆ, ਕਦੇ ਉਹ ਕਰ ਲਿਆ। ਕਦੇ ਬਹਿ ਕੇ ਨਾ ਸਾਰਿਆਂ ਦੇ ਕਮੈਂਟ ਰੀਡ ਕਰਾਂਗੀ ਮੈਂ ਪੱਕਾ। ਕਿਹੜੇ? ਉਹ ਪਏ ਨੇ ਜੀ, ਉਹ ਪਾ ਲਓ। ਹਾਂ, ਉਹ ਸੋਹਣੇ ਲੱਗਦੇ ਆ। ਸੋ ਆਹ ਸੱਚ ਮੈਂ ਸੂਟ ਸਟਿਚ ਕੀਤਾ ਤੇ ਮੈਂ ਸ਼ਾਇਦ ਦਿਖਾਇਆ ਨਹੀਂ, ਵੀਡੀਓ 'ਚ ਪਾਣਾ ਰਹਿ ਗਿਆ। ਇਹ ਮੈਂ ਨਾ ਇਹਦੇ ਬਾਜੂ ਐਵੇਂ ਬਣਾਏ ਸੀਗੇ ਤੇ ਇਹਦਾ ਗਲਾ ਇਹ ਪਾਈਓ ਨਹੀਂ ਸ਼ਾਇਦ, ਮੈਂ ਇਹ ਵਾਲੇ ਕਲਿੱਪ 'ਚ ਪਾ ਦਾਂਗੀ ਫਿਰ ਵੀਡੀਓ। ਉਹ ਕਲਿੱਪ ਪੈ ਭੁੱਲੇ ਜਾਂਦੀ ਹਾਂ ਮੈਂ ਉਹ ਕਲਿੱਪ ਪਾਉਣ ਟਾਈਮ। ਤੇ ਇਹਦਾ ਗਲਾ ਕਰਿਆ ਸੀ, ਉੱਤੇ ਆਹ ਮੇਰੀ ਸਕੀਵੀ ਪਾਈ ਹੋਈ, ਇਹਦਾ ਦਿਖ ਨਹੀਂ ਰਿਹਾ। ਬਾਕੀ ਮੈਂ ਤੁਹਾਨੂੰ ਇਹ ਸਾਰਾ ਸੂਟ ਜ਼ਰੂਰ ਦਿਖਾਉਂਗੀ। ਇਹਦੇ ਨਾਲ ਮੈਂਨੇ ਪੈਂਟ ਪਲਾਜ਼ੋ ਕਰਿਆ ਸੀਗਾ। ਆਹ ਦੇਖੋ, ਇਹਦੇ ਮੈਂ ਪਲਾਜ਼ੋ ਦੇ ਉੱਪਰ ਵੀ ਨਾ ਉਹ ਲਾਈ ਹੈ ਆਪਣੀ ਲੈਸ, ਸ਼ਾਇਦ ਤੁਹਾਨੂੰ ਨਾ ਦਿਖ ਰਿਹਾ ਹੋਵੇ, ਮੈਂ ਦਿਖਾਵਾਂਗੀ। ਬੀਬੀ ਬੈਠੇ ਨੇ। ਆਹ ਖੜਮੀ ਸੀਟਾਂ ਸਹੀ ਹੁੰਦੀਆਂ ਨੇ, ਥੋੜੀ ਜਿਹੀ ਡੇਗ ਲਓ। ਚਲੋ ਚੱਲੀਏ ਅੰਮਾ, ਹੁਣ ਆਪਾਂ ਚੱਲਦੇ ਆਂ ਨਾਨਕੇ ਪਹਿਲਾਂ। ਉਹ ਬੈਠੇ ਨੇ ਸਾਰੇ ਜਾਣੇ ਉਧਰ। ਲੋ ਜੀ, ਅਸੀਂ ਪਹੁੰਚ ਗਏ ਨਾਨਕੇ, ਹਨਾ ਅੰਮਾ? ਹੁਣ ਅਸੀਂ ਮਿਲਦੇ ਹਾਂ ਸਾਡੇ ਛੋਟੇ ਜਿਹੇ ਮੁੰਡੇ ਨੂੰ।
ਮੈਂ ਗੱਡੀ ਘੁਮਾ ਕੇ ਲਿਆਉਣਾ।
ਓਕੇ। ਕੱਪੜੇ ਵੀ ਚੱਕੇ ਨਾਲ, ਦੀਦੀ ਦਾ ਸੂਟ ਚੱਕ ਲੈਣੀ ਆ ਮੈਂ ਬਸ, ਨਾਲ ਦੀਦੀ ਨੂੰ ਦਿਖਾ ਦਾਂਗੀ ਬਸ। ਜੁੱਤੀ ਜੀ ਨਹੀਂ ਸਹੀ ਹੈਗੀ। ਕਿੱਥੇ ਨੇ? ਆ ਬੈਠੇ ਨੇ। ਆਏ। ਹਾਂਜੀ।
ਵਾਹਿਗੁਰੂ।
ਸਮਰੱਥ ਹੋਏ।
ਵਾਹਿਗੁਰੂ। ਨਾ ਉਰੇ ਠੰਡ 'ਚ ਤੁਸੀਂ ਸੱਟ ਰੱਖਿਆ, ਉੱਥੇ ਬਿਠਾਓਗੇ ਇਹਨੂੰ ਧੁੱਪ 'ਚ?
ਸੱਟ ਖਾ ਕੇ ਆਇਆ।
ਮੰਮੀ ਜੀ, ਦੀ ਸਤਿ ਸ਼੍ਰੀ ਅਕਾਲ। ਸਾਡੇ
ਕਹੋਗੀ ਤੁਹਾਡੇ ਨਾਲ ਤੂੰ ਬਣਾਈ।
ਹਾਂਜੀ ਦੀਦੀ, ਅੱਜ ਕਿਹਦੀ ਕਰਕੇ ਨਹੀਂ ਹੈ ਸ਼ਾਪਿੰਗ?
ਸਾਰਿਆਂ ਨੇ ਕਰਨੀ ਜਿੰਨੇ ਜਾ ਰਹੇ ਆ।
ਸਾਰਿਆਂ ਨੇ ਆਪਣੀ ਆਪਣੀ ਕਰਨੀ ਆ, ਮੈਂ ਆਪਣਾ ਆਪਣਾ ਸਮਾਨ ਲਿਆ ਹੋਇਆ।
ਸਾਰੇ ਕਿੰਨੀ ਕਿੰਨੀ ਜੇਬਾਂ ਭਰੀ ਫਿਰਦੇ, ਮੈਨੂੰ ਵੀ ਦੱਸ ਦੋ।
ਅਸੀਂ ਤੁਹਾਡੇ ਸਾਰੇ ਆਏ ਦੋਨੇ ਜਾਣੇ ਵੀ, ਅੱਜ ਗਗਨੀ ਦੀਦੀ ਕਰਵਾਊਗੀ। ਦੀਦੀ ਦੇ ਚੈਨਲ ਚੱਲ ਪਿਆ ਦੋਨੇ। ਮੇਰੀ ਤਾਂ ਆਪ ਨਹੀਂ ਹੈਗੀ।
ਕਹਿੰਦੀ ਜੇਬਾਂ ਦੱਸੋ ਕਿੰਨੇ ਕਿੰਨੇ ਕੁ ਭਰੀਆਂ ਮੇਰੇ।
ਮੈਂ ਕਿਹਾ ਕਿਤੇ ਮਾਸੀ ਨੂੰ ਕੱਲ ਦਾ ਮਾੜਾ ਮੋਟਾ ਸਹਾਰਾ ਹੋਇਆ ਹੋਣਾ।
ਮੈਂ ਕਿਹਾ ਅੱਜ ਦੀਦੀ ਨੇ ਪਾਰਟੀ ਕਰਨੀ ਆ ਹਨਾ, ਇਹ ਦੀਦੀ ਦੋ ਦੋ ਚੈਨਲ ਚੱਲ ਪਏ, ਸਾਨੂੰ ਸ਼ਾਪਿੰਗ ਕਰਵਾ ਕੇ ਲੈ ਕੇ ਆਊਗੀ।
ਮੈਂ ਫਿਰ ਆਪਣੇ ਘਰ
ਐ ਜੇ ਪਾਰਟੀ ਹੋਟਲ ਹੋਟਲ ਚ ਬੁੱਕ ਕਰਾਂਗੇ ਨਾ ਬਈ।
ਸਹੀ ਗੱਲ ਆ, ਹਾਂ।
ਕਰਨੀ ਆ।
ਪਾਰਟੀ ਕਰਾਂਗੇ।
ਗੱਬੇ ਸ਼ਹਿਰ ਤੇ ਪਾਰਟੀ ਕਰਾਂਗੇ।
ਕਰਾਂਗੇ, ਸਾਰਿਆਂ ਨੂੰ ਦਿਖਾ ਕੇ ਕਰਾਂਗੇ।
ਆ ਫੇਰ ਗਾਲਾਂ ਕੱਢ ਰਹੀ ਆ ਮੈਨੂੰ। ਪਹਿਲਾਂ ਵੀ ਗਾਲ ਕੱਢਦੀ ਤੇ ਹੁਣ ਫੇਰ ਗਾਲਾਂ ਕੱਢ ਰਹੀ ਆ ਤੇਰੀ ਨੂੰਹ।
ਉਹ ਜਿਹੜਾ ਸਾਡਾ ਗੁੱਗਲੂ ਆ ਗਿਆ। ਦੀਦੀ, ਮੈਨੂੰ ਕਾਲ ਕਰ ਦਿਓ, ਮੈਂ ਫੋਨ ਲੈ ਲਿਆ ਦੀਦੀ।
ਹਾਂ।
ਬਸ ਗਗਨ ਦੀਦੀ ਨੇ ਉਹ ਦੱਸ ਦੇਣਗੇ ਫਿਰ।
ਦੱਸ ਦੀ ਮੈਨੂੰ ਕੀ ਲਿਆਉਣਾ ਤੇਰੇ ਵਾਸਤੇ, ਉਹ ਗੱਚਕ ਲਿਆਵਾਂ?
ਉਹ ਦੀਦੀ ਹੋਣੀ ਪਹਿਲਾਂ ਜਾ ਰਹੇ ਨੇ ਜੀ ਕੋਈ ਕੰਮ, ਉਸ ਤੋਂ ਬਾਅਦ ਫਿਰ ਆਪਾਂ ਇਕੱਠੇ ਜਾਵਾਂਗੇ ਗੱਡੀ 'ਚ। ਹਾਂਜੀ। ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਏਸੀ ਮਾਰਕੀਟ ਸ਼ਾਪਿੰਗ ਕਰਨ ਵਾਸਤੇ, ਹਨਾ? ਯੈਸ, ਮਜ਼ਾ ਆਊਗਾ।
ਫਿਰ ਆਉਂਦੇ ਹੋਏ ਲੈ ਆਓ।
ਚੱਲ ਆਉਂਦੇ ਹੋਏ ਧਰ ਲਾਂਗੇ ਫਿਰ।
ਚਲੋ। ਉਰੇ ਆ। ਉੱਥੇ ਵੀ ਤੂੰ ਸਾਰੇ ਗੱਡੀਆਂ ਪਾਰਕਿੰਗ ਚ ਲਾਨਾ ਹੈ। ਚੱਲ ਵਧੀਆ, ਇਹਨੇ ਸਾਡੀ ਗੱਡੀ ਪਾਰਕਿੰਗ ਚ ਲਾਤੀ। ਸਮਰੱਥ ਸਾਡਾ ਗੱਡੀ 'ਚ ਸੌਂ ਗਿਆ। ਹੁਣ ਅਸੀਂ ਜਾ ਰਹੇ ਹਾਂ ਏਸੀ ਮਾਰਕੀਟ ਸਮਾਨ ਲੈਣ ਸਾਰਾ। ਉਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇ, ਤੇਰਾ ਜੀ ਕਰਦਾ ਲੈ ਲੈ ਸਾਰੇ। ਲੋ ਜੀ, ਆਪਾਂ ਆ ਗਏ ਅਦਾਲਤ ਬਾਜ਼ਾਰ ਦੇ ਵਿੱਚ। ਜੀ ਸਾਡੀ ਹੌਲੀ ਹੌਲੀ ਆ ਰਹੇ ਨੇ। ਉਰੋਂ ਕੀ ਲੈਣਾ ਅੰਮਾ? ਓਕੇ, ਉਰੋਂ ਆਪਾਂ ਲੈ ਰਹੇ ਸਮਾਨ ਜੀ। ਹੁਣ ਅਸੀਂ ਜਾ ਰਹੇ ਹਾਂ ਆਪਣੀ ਅਗਲੀ ਲੋਕੇਸ਼ਨ ਤੇ। ਇਹ ਨਾ ਮਤਲਬ ਥੋਕ ਦੀਆਂ ਦੁਕਾਨਾਂ ਨੇ ਆਪਣੀ ਏਸੀ ਮਾਰਕੀਟ ਜੁਐਲਰੀ ਵਗੈਰਾ ਦੀਆਂ, ਤਾਂ ਕਰਕੇ ਹੁਣ ਆਪਾਂ ਉੱਥੇ ਦੇਖ ਰਹੇ ਹਾਂ ਜਾ ਕੇ। ਚੱਕ ਲਿਆ ਹੁਣ ਦੀਦੀ ਨੇ, ਥੱਕ ਗਏ। ਜੀ ਆਪਾਂ ਆਏ ਹਾਂ ਹੁਣ ਥੋੜੀ ਜਿਹੀ ਜੁਐਲਰੀ ਦੀ ਸ਼ਾਪਿੰਗ ਕਰਨ ਵਾਸਤੇ। ਜੁਐਲਰੀ ਬਹੁਤ ਸੋਹਣੀ ਪਈ ਹੈ। ਉਰੇ ਥੋਕ ਦੀ ਦੁਕਾਨ ਹੈ, ਉਰੇ ਸਾਰਾ ਸਮਾਨ ਆਲਮੋਸਟ ਮਿਲ ਜਾਂਦਾ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਏਸੀ ਮਾਰਕੀਟ। ਮੈਂ ਸ਼ਾਪ ਦੇ ਬਾਰੇ ਫੋਟੋ ਜ਼ਰੂਰ ਪਾਉਂਗੀ। ਉਰੇ ਬਹੁਤ ਸਮਾਨ ਪਿਆ ਸੋਹਣਾ ਸੋਹਣਾ। ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਅੱਗੇ ਸਮਾਨ ਹੋਰ ਲੈਣ। ਸਾਡਾ ਸਮਰੱਥ, ਸਮਰੱਥ, ਸਮਰੱਥ ਵਾਸਤੇ ਅਸੀਂ ਕੁਝ ਵੀ ਨਹੀਂ ਲਿਆ ਹੈਗਾ।
ਸਮਰੱਥ ਦੀ ਕੋਈ ਚੀਜ਼।
ਲੋ ਜੀ, ਹੁਣ ਅਸੀਂ ਆਏ ਹਾਂ ਅਸਲ 'ਚ ਏਸੀ ਮਾਰਕੀਟ 'ਚ, ਹਨਾ? ਇਹ ਅਸਲ 'ਚ ਏਸੀ ਮਾਰਕੀਟ ਕਿੰਨਾ ਸੋਹਣਾ ਪਿਆ। ਮੈਂ ਫਸਟ ਟਾਈਮ ਆਈ ਹਾਂ ਉਰੇ। ਆ ਦੇਖਿਓ। ਇੱਧਰ ਹੋਰ ਸਮਾਨ ਪਿਆ। ਇਹ ਹੈਗੇ ਮੇਨ ਏਸੀ ਮਾਰਕੀਟ।
ये सोहनी दीदी है और सोहनी लगूगी, है ना?
ਦੀਦੀ ਔਰ ਸੋਹਣੀ, ਹਾਂ। ਬਲੈਕ ਕਲਰ ਬੜਾ ਸੋਹਣਾ ਲੱਗ ਰਿਹਾ, ਬਾਹਲਾ ਸੱਚੀ।
ਲੋ ਜੀ, ਸਟਾਲ ਵਗੈਰਾ ਲੈ ਕੇ ਹੁਣ ਆਪਾਂ ਜਾ ਰਹੇ ਹਾਂ ਅੱਗੇ ਅੱਗੇ ਸ਼ਾਪਿੰਗ ਕਰਨ ਵਾਸਤੇ। ਹੁਣ ਅਸੀਂ ਆਏ ਹਾਂ ਏਸੀ ਮਾਰਕੀਟ ਦੇ ਮਸ਼ਹੂਰ ਕੁਲਚੇ ਵਾਲੇ ਕੋਲ। ਇੱਥੇ ਸਭ ਤੋਂ ਵਧੀਆ ਕੁਲਚੇ ਮਿਲਦੇ ਨੇ। ਸਾਡੇ ਨਾਲ ਸਾਡਾ ਸਮਰੱਥ, ਹਨਾ? ਨਾਲ ਸਾਡਾ ਸਮਰੱਥ, ਹਨਾ?
ਬਾਏ ਬਾਏ ਕਰ ਦੋ ਸਾਰੇ ਜਣਿਆਂ ਨੂੰ, ਵਿਊਅਰਸ ਨੂੰ। ਸਮਰਤ ਸਾਡਾ ਸੰਗ ਦਾ ਆ, ਸੰਗ ਦਾ ਸਾਡਾ ਗੁਗਲਾ ਮੁਗਲਾ।
ਬਾਏ ਕਰ ਦੋ, ਬਾਏ।
ਬਾਏ।
ਬਾਏ ਕਰੀ।
ਬਾਏ ਕਰਦਾ, ਬਾਏ ਸ਼ਸ਼ੀ ਬਾਏ। ਹਾਂ ਕਰਕੇ ਸ਼ਾਪਿੰਗ।
ਉਹ ਤੈਨੂੰ ਦਿੱਤੇ ਨਹੀਂ ਤੀ ਪੈਸੇ?
ਇਹਨੂੰ ਨਹੀਂ ਦਿੱਤੇ ਸੀ, ਦੂਜੇ ਨੂੰ ਦਿੱਤੇ ਸੀਗੇ।
ਇਹਨੇ
ਮਿਸਬਾ ਨੇ ਇਸਕੋ ਦਿਆ ਥਾ।
ਮੈਨੂੰ ਅੱਡ ਅੱਡ ਕਰਨਾ ਪੈਣਾ।
ਫੁੱਫੜ ਜੀ ਆਜੋ। ਸਾਡਾ ਗੁਗਲਾ ਮੁਗਲਾ।
ਫੁੱਫੜ ਜੀ ਆ ਜਾਓ। ਆਏ ਹਾਕ ਮਾਰ, ਫੁੱਫੜ ਆ ਜਾਓ।
ਮੁੰਡਾ ਵੇਖਦਾ ਵੀ ਫੇਰ ਨਿਕਲ ਗਏ। ਵੇਖਿਆ, ਵੇਖ ਰਿਹਾ ਤੁਹਾਨੂੰ।
ਚਲਾ ਲੈ, ਚਾਬੀ ਦੇ ਦੋ, ਚਾਬੀ ਦੇ ਦੋ ਇਹਨੂੰ, ਲਾਜੂ। ਚਾਬੀ ਲੈਣੀ ਆ, ਚਾਬੀ ਲੈਣੀ ਆ, ਚਾਬੀ ਲੈ ਲੈ, ਦੇਖੀ।
ਹਾਂਜੀ। ਵੇਖ ਰਿਹਾ। ਲੋ ਜੀ, ਸ਼ਾਪਿੰਗ ਸ਼ੂਪਿੰਗ ਕਰਕੇ ਆ ਗਏ ਅਸੀਂ ਘਰੇ।
ਉਤਰ ਨਹੀਂ ਰਿਹਾ। ਚਾਬੀ ਦੇ ਦੋ, ਚਲਾ ਕੇ ਲੈ ਜਾਓ ਸਮਾਨ।
ਡਿੱਗੀ ਬੜੀ ਆ, ਸਮਾਨ ਥੋੜਾ ਲੱਗ ਰਿਹਾ।
ਗਿਆ ਏਡਾ ਟੱਬਰ ਹੈ, ਲੈਣ ਆਇਆ
ਚੱਕਣ ਵਾਲਾ।
ਸਵੇਰ ਤੇ ਚੱਲ ਰਿਹਾ ਸੀ ਇਹ ਸਮਾਨ ਤੇ।
ਹਾਂ, ਸਵੇਰ ਦਾ ਆਹੀ।
ਓ ਜੀ, ਹਾਇਆ ਚੜਨਾ ਬੜਾ ਔਖਾ ਹੈ। ਹਾਂਜੀ ਬੀਬੀ।
ਇਹਦੀ ਨਾਲ ਖੜੇ।
ਆ ਸਾਡਾ ਗੋਲੂ ਮੋਲੂ, ਸਾਡਾ ਗੋਲੂ ਮੋਲੂ।
ਮਾਸੀ।
ਨੋ।
ਮੇਰੀ ਤਾਂ ਬਣਾਇਓ ਨਾ। ਨਾ, ਮੈਂ ਨਹੀਂ ਪੀਣੀ।
ਵਰਤ ਰੱਖ ਲਿਆ ਕਰ।
ਮੈਂ ਵੀ ਨਹੀਂ ਪੀਣੀ ਹੈਗੀ।
ਪੀ ਲਈ ਮੈਂ, ਬਸ ਪੀ ਆਈ।
ਉੱਥੇ ਪੀ ਕੇ ਤਾਂ ਆ ਗਏ ਸੀਗੇ ਆਪਾਂ। ਪਾ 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 ਕਰਦਾ, ਪਾ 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 ਪਾ।
ਉਹਦੇ ਕੋਲ ਜਾਣਾ।
ਖਾਦਾ ਇੱਧਰ ਇੱਧਰ ਨੂੰ ਕਰੀ।
ਉਹਦੇ ਕੋਲ ਜਾਣਾ ਹੈ। ਉਹ ਲੈ ਕੇ ਜਾਊਗੀ ਪਟਿਆਲੇ।
ਬਾਏ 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 ਮੇਰੇ ਕਾਕੇ।
ਤੂੰ ਦੇਖੀ ਦੇਖੀ ਬੰਦ ਨਹੀਂ ਸੀ।
ਲੋ ਜੀ, ਬਸ ਹੁਣ ਆਪਾਂ ਚੱਲਦੇ ਆਂ ਘਰੇ। ਕਰਕੇ ਸਾਰੀ ਸ਼ਾਪਿੰਗ ਹੁਣ ਅਸੀਂ ਚੱਲੇ ਆਂ ਘਰੇ। ਆਪਣਾ ਸਮਾਨ ਪਿਆ ਸਾਰਾ, ਇਹਨੂੰ ਆਪਾਂ ਸਾਈਡ ਤੇ ਰੱਖਦੇ ਆਂ।
ਮੇਰਾ ਫੋਨ ਤੇਰੇ ਕੋਲ?
ਹਾਂਜੀ ਹਾਂ। ਲੋ ਜੀ, ਆਪਾਂ ਆ ਗਏ ਸੀਗੇ ਆਉਣ ਸਾਰ, ਫਿਰ 5 ਵੱਜ ਗਏ ਸੀ ਆਉਣ ਸਾਰ। ਫਿਰ ਮੈਂ ਦਾਲ ਧਰ ਲਈ ਸੀਗੀ, ਆਹ ਸਾਫਤੀ ਮਸਰੀ ਦੀ। ਤੇ ਸਵੇਰੇ ਆਪਾਂ ਨੇ ਬਣਾਏ ਸੀ ਅੱਜ ਮੇਥੀ ਵਾਲੀਆਂ ਰੋਟੀਆਂ, ਕਣਕ ਦੇ ਆਟੇ 'ਚ ਮੇਥੀ ਵਾਲੀ ਰੋਟੀਆਂ ਬਣਾਈਆਂ ਸੀ, ਨਾਲ ਬਣਾਈ ਸੀ ਬੂੰਦੀ। ਆ ਥੋੜੀ ਜਿਹੀ ਬੂੰਦੀ ਬਚ ਗਈ ਸੀ। ਆ ਕੇ ਮੈਨੂੰ ਭੁੱਖ ਲੱਗ ਗਈ, ਨਾਲੇ ਮੈਂ ਦੋ ਕੁਲਚੇ ਖਾਏ ਸੀ, ਮੈਨੂੰ ਭੁੱਖ ਬਹੁਤ ਲੱਗ ਰਹੀ ਸੀਗੀ। ਪਰ ਘਰ ਦੀ ਰੋਟੀ ਖਾਏ ਬਿਨਾਂ ਨਾ ਜੀ ਜਿਹਾ ਨਹੀਂ ਭਰਦਾ ਹੈਗਾ। ਤੇ ਫਿਰ ਬਸ ਫਿਰ ਆ ਕੇ ਫਿਰ ਮੈਂ ਥੋੜਾ ਦਹੀਂ ਖਾ ਲਿਆ, ਬਚ ਗਿਆ। ਮੈਂ ਕਿਹਾ ਚੱਲ ਮੰਮਾ ਨੂੰ ਦੇ ਦਿੰਦੀ ਹਾਂ, ਵੀ ਖਾ ਲੈਣਗੇ ਨਾਲ। ਬਸ ਹੁਣ ਰੋਟੀ ਰਾਟੀ ਖਾ ਕੇ ਫਿਰ ਮੈਂ ਵੀਡੀਓ ਐਡੀਟਿੰਗ ਕਰਕੇ ਫਿਰ ਪੈਂਦੇ ਆ। ਥੱਕ ਗਏ ਅੱਜ ਕਾਫੀ, ਘੁੰਮੇ ਫਿਰੇ, ਸ਼ਾਪਿੰਗ ਬਹੁਤ ਕੀਤੀ, ਥੋੜੀ ਬਹੁਤੀ ਵਿਆਹ ਵਾਲੀ ਸ਼ਾਪਿੰਗ ਕਰੀ, ਬਾਕੀ ਹੋਰ ਬਹੁਤ ਸ਼ਾਪਿੰਗ ਕੀਤੀ ਅਸੀਂ।
ਤੁਸੀਂ ਕਿੱਥੇ ਗਏ ਸੀ?
ਅਸੀਂ ਗਏ ਸੀ ਅੱਜ ਪਟਿਆਲੇ ਸੀ ਮਾਰਕੀਟ। ਨਵਰੂਪ ਆਈ ਹੋਈ ਆ, ਨਵੂ ਹੀ ਹੁਣ ਵੀਡੀਓ ਵਾਡੀਓ ਬਣਾ ਲੈਂਦੇ ਮੇਰੀ, ਕਿਉਂਕਿ ਨਾ ਦੋ ਜਾਣੇ ਦੀ ਲੋੜ ਹੁੰਦੀ ਹੈ ਸੱਚੀ ਵੀਡੀਓ ਬਣਾਉਣ।
ਟਿਊਸ਼ਨ ਤਾਂ ਆਉਣਾ ਨਹੀਂ ਆਪਾਂ ਨੇ।
ਹਾਂ, ਟਿਊਸ਼ਨ ਜਾਣਾ ਨਹੀਂ, ਵੀਡੀਓ ਬਣਾਉਣੇ ਆ ਜਾ ਕਰ। ਲੋ ਜੀ, ਆ ਸਵੇਰ ਵਾਲੀ ਰੋਟੀਆਂ ਪਈਆਂ ਸੀ ਬੱਚੇ, ਕਿਉਂਕਿ ਦੁਪਹਿਰ ਦਾ ਅਸੀਂ ਉੱਥੇ ਹੀ ਲੰਘਾਤੀ ਸੀ ਤਾਂ ਕਰਕੇ। ਫਿਰ ਇਹ ਮੈਂ ਤਾਂ ਨਾ ਅਸੀਂ ਗਰਮ ਕਰਕੇ ਖਾ ਲਏ, ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਮੇਥੀ ਵਾਲੀਆਂ ਰੋਟੀਆਂ। ਹੁਣ ਇਹ ਮੈਂ ਮਾੜੇ ਤੱਤੀਆਂ ਕਰਕੇ ਮੰਮਾ ਹੁਣਾਂ ਨੂੰ ਦੇ ਰਹੀ ਆ।
ਪਾਣੀ ਵੀ ਕੋਸਾ ਜਿਹਾ ਕਰ ਲਿਆ। ਅੱਜ ਮੰਮਾ ਉਹਨਾਂ ਨੇ ਲਈਆਂ, ਠੀਕ ਨੇ। ਚਲੋ ਜੀ, ਆ ਰੋਟੀ ਆਪਣੀ ਸਾਰਾ ਕੁਝ ਤਿਆਰ ਆ, ਹੁਣ ਆਪਾਂ ਲੈ ਕੇ ਜਾਂਦੇ ਆ। ਬੰਦ ਕਰ ਦੇਣਾ।
ਖਾ ਕੇ ਦੱਸੋ ਕਿਹੋ ਜਿਹੀ ਆ।
ਬਣਾ ਲਾ ਵੀਡੀਓ, ਬਣਾ ਲਾ ਵੀਡੀਓ। ਆਹ ਨਾ ਮੇਥੇ ਦੀ ਰੋਟੀਆਂ ਸੀਗੀਆਂ, ਮੈਂ ਮਾੜੀਆਂ ਗਰਮ ਕਰ ਲਈਆਂ ਸੀਗੀਆਂ ਇਹ। ਠੀਕ ਆ, ਖਾ ਲੈਂਦੇ। ਇਹ ਹੈਗੀ ਆ ਛੇਤੀ ਛੇਤੀ ਬਣੀ ਹੋਈ ਦਾਲ ਕੁੱਕਰ 'ਚ। ਆ ਨੀਚੇ ਆਸਣ ਲਾਇਆ ਹੋਇਆ। ਇੱਧਰ ਮਾਮਾ ਜੀ ਬੈਠੇ ਨੇ, ਉਹ ਦੇਖ ਰਹੇ ਨੇ ਨਾਟਕ ਜਿਹਾ।
ਕੱਲ ਮੇਰਾ ਕੋਈ ਹੋਰ ਸਵਾਲ ਸੀ, ਅੱਜ ਕੋਈ ਹੋਰ। Red colour same.